ਕਾਲ ਫਿਰ ਜਿੰਦਾ ਆਖਦੇ ਨੇ, ਵੀਰ ਮਨੂ ਨੇ ਵਾਢੀਆਂ ਲੰਘ ਪਾਈਆਂ, ਅਜੀ ਫੇਰ ਵੀ ਕੇ ਗੁਲਜ਼ਾਰ ਵਾਂਗੂ ਵੱਡੇ ਸਿੰਘਾਂ ਦੇ ਜਦੋਂ ਫੁੱਲ ਚੁੱਕੇ ਹਕੂਮਤ ਹੋਏ ਸਾਡੇ ਅੰਗਿਆਰ ਵਾਂਗੂ ਬੰਦ ਬੰਦ ਵੀ ਕੱਟ ਕੇ ਫੇਰ ਚੁੱਕੇ, ਫੁੱਲ ਮਹਿਕਣੋਂ ਜੜ੍ਹਾਂ ਨਾਲ ਬੰਦ ਹੋਏ, ਜਾ ਚਰਖੜੀ ਪਤੜੇ ਯੋਧਿਆਂ ਨੂੰ ਸਾਡੇ ਕੱਦ ਵੀ ਹੋਣ ਬੁਲੰਦ ਹੋਏ, ਟੋਟੇ ਜਿਗਰ ਦੇ ਸਾਹਮਣੇ ਕਰਨ ਟੋਟੇ। ਜਾਣਦੇ ਹਾਂ ਕਿਵੇਂ ਕੁਰਬਾਨ ਹੋਣਾ ਸੋਹਣੀ ਕੌਮ ਦੀ ਇੱਕ ਵੀ ਮੰਗ ਉੱਤੇ ਧਰਮ ਦੀ ਖਾਤਰ ਕੁਰਬਾਨ ਹੋਣ ਲਈ ਗਏ। ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਤੋਂ ਪਹਿਲਾਂ ਤਿੰਨਾਂ ਸਿੱਖਾਂ ਨੂੰ ਬਗਾਵਤ ਦਾ ਦੋਸ਼ ਲੱਗਾ ਪਾਈ ਗਿਆ। ਪੁੱਛਿਆ ਭਾਈ ਸਾਹਿਬ ਜੀ ਨੂੰ, ਤੇਰੀ ਕੋਈ ਆਖਰੀ ਮੰਗ ਹੈ? ਕੁਝ ਖਾਣਾ ਹੈ? ਕਿਸੇ ਨੂੰ ਮਿਲਣਾ ਹੈ? ਜੇ ਤੇਰੀ ਆਖਰੀ ਕੋਈ ਮੰਗ ਹੈ ਤਾਂ ਦੱਸ। ਇੱਕ ਨੁੱਕਰੇ ਖੜਾ ਜਲਾਦ ਆਖੇ, ਮਤੀ ਦਾਸ ਨਾ ਦੂਸਰੀ ਗੱਲ ਹੋਵੇ, ਚੱਲੇ ਆਰਾ ਮੇਰਾ ਮੁਖ ਗੁਰ ਪਿੰਜਰੇ ਬੰਦ ਹੋਵੇ। ਹੇ ਜਲਾਦੋ, ਹੇ ਪਾਪੀਓ, ਜੇ ਮੇਰੇ ਤੇ ਝੂਠੇ ਹੋ, ਮੇਰੀ ਮੰਗ ਪੁੱਛਦੇ ਜੇ ਤੇ ਮੇਰੀ ਇੱਕੋ ਮੰਗ ਹੈ, ਜਦੋਂ ਮੇਰੇ ਸੀਸ ਤੇ ਆਰਾ ਰੱਖ ਕੇ ਮੇਰੇ ਦੋ ਕਿਨਾਰੇ ਕਰਨ ਲੱਗੋ, ਮੇਰਾ ਜਿਹੜਾ ਮੂੰਹ ਹੈ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਕੈਦ ਵਿੱਚ ਇਸ ਮੇਰੇ ਦੋਹਾਂ ਬਾਗਾਂ ਵਿੱਚੋਂ ਜਪਜੀ ਸਾਹਿਬ ਜੀ ਦੀ ਪਾਵਨ ਬਾਣੀ ਦੀ ਰਸਨਾ ਸਾਧ ਸੰਗਤ ਦੇ ਚੱਲ ਰਹੀ ਹੈ। ਭਾਈ ਮਤੀ ਦਾਸ, ਆਪਾਂ ਵੀ ਜਪਜੀ ਤੋਂ ਬੜੇ ਦੂਰ ਹੋ ਗਏ ਆ। ਜਪਜੀ ਪੜ੍ਹ ਕੇ ਸਾਰੇ ਉਦਾਲੇ ਰੂੰ ਲਪੇਟਿਆ ਗਿਆ, ਅੱਗ ਲਗਾਈ ਗਈ। ਜਿਉਂ-ਜਿਉਂ ਰੂੰ ਸੜੇਗਾ ਤਿਉਂ-ਤਿਉਂ ਵੱਧ ਸਜੀਏ ਹੋਣਗੇ। ਯਾਸਾ ਕਾਨੂੰਨ ਦੇ ਤਹਿਤ ਇਹ ਸਜ਼ਾਵਾਂ ਸਿੱਖਾਂ ਨੂੰ ਦਿੱਤੀਆਂ ਗਈਆਂ। ਸਾਡੇ ਗੁਰੂ ਭਾਈ ਦਿਆਲ ਦਾਸ ਜੀ ਨੂੰ ਉੱਪਰਲੀ ਦੇਗ ਵਿੱਚ ਬਿਠਾ ਕੇ ਹਕੂਮਤ ਵੱਲੋਂ ਸ਼ਹੀਦ ਕਰ ਦਿੱਤਾ ਗਿਆ। ਇੱਧਰ ਧਰਮੀ ਸ਼ਹੀਦ ਹੋ ਰਹੇ ਨੇ ਤੇ ਹਕੂਮਤ ਵੱਲੋਂ ਢੰਡੋਰਾ ਭਲਾ ਕੀ ਫਿਰਾਇਆ ਗਿਆ ਦਿੱਲੀ ਵਿੱਚ।